ਬਾਈ, ਆ ਵੀਡੀਓ ਕਲਿੱਪ ਨੂੰ ਦੇਖ ਕੇ ਨਾ ਸੱਚੀ ਤੁਹਾਡਾ ਮਨ ਖੁਸ਼ ਹੋ ਜਾਵੇਗਾ ਤੇ ਤੁਹਾਨੂੰ ਹਾਸਾ ਵੀ ਬਹੁਤ ਜ਼ਿਆਦਾ ਆਵੇਗਾ। ਕੰਵਰ ਗਰੇਵਾਲ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜੋ ਦਿਲ ਦਾ ਬਹੁਤ ਸਾਫ਼ ਹੈ ਤੇ ਬਹੁਤ ਹੀ ਸੋਹਣੀ ਗਾਇਕੀ ਕਰਦਾ ਹੈ। ਹਾਲ ਹੀ ਵਿੱਚ ਨਾ ਕੰਵਰ ਗਰੇਵਾਲ ਇੱਕ ਪ੍ਰੋਗਰਾਮ ਤੇ ਪਹੁੰਚਿਆ ਹੁੰਦਾ ਹੈ, ਤਾਂ ਇੰਨੇ 'ਚ ਨਾ ਇੱਕ ਬੰਦਾ ਉੱਪਰ ਆਉਂਦਾ ਹੈ, ਤਾਂ ਕੰਵਰ ਗਰੇਵਾਲ ਉਸ ਨੂੰ ਦੇਖ ਕੇ ਕਹਿੰਦਾ ਹੈ, ਬਈ ਪੈਸੇ ਦੇਣੇ ਆ, ਕਿਉਂਕਿ ਉਹਨੇ ਹੱਥ 'ਚ ਪੈਸੇ ਫੜੇ ਹੁੰਦੇ ਆ। ਫਿਰ ਉਹ ਬੰਦਾ ਕਹਿੰਦਾ ਹੈ, ਬਈ ਮੈਂ ਗਾ ਸਕਦਾ? ਤੇ ਫਿਰ ਜਦੋਂ ਗਾਉਣ ਲੱਗਦਾ ਹੈ ਨਾ, ਤਾਂ ਸਟਾਰਟਿੰਗ 'ਚ ਹੀ ਰੁਕ ਜਾਂਦਾ ਹੈ, ਲੋਕੀ ਦੇਖ ਕੇ ਹੱਸਣ ਲੱਗ ਪੈਂਦੇ ਆ। ਉਸ ਤੋਂ ਬਾਅਦ ਫਿਰ ਇੱਕ ਗਾਣਾ ਵਧੀਆ ਸੁਣਾਉਂਦਾ ਹੈ, ਪਰ ਫਿਰ ਗਾਉਂਦੇ ਗਾਉਂਦੇ ਨਾ ਗਾਣਾ ਭੁੱਲ ਜਾਂਦਾ ਵਾ। ਪਿੱਛੇ ਖਲੋਤੇ ਪੁਲਿਸ ਵਾਲੇ ਵੀ ਹੱਸਣ ਲੱਗ ਪੈਂਦੇ ਆ। ਸੱਚੀ ਮਾਹੌਲ ਬਹੁਤ ਹੀ ਘੈਂਟ ਜਿਹਾ ਬਣ ਜਾਂਦਾ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਨਾ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ।
ਇਹਨਾਂ ਦੀ ਸਿਫਤ ਹੈ ਯਾਰ ਜੀ। ਪੈਸੇ ਦੇਣੇ ਚਾਹੁੰਦੇ ਹੋ? ਜੀ ਜੀ ਜੀ, ਪਲੀਜ਼ ਦੇ ਦਿਓ। Thank you, thank you. ਤੁਸੀਂ ਅਹ, ਤੁਹਾਡੀ ਉਮਰ ਕਿੰਨੀ ਹੈ? ਸੈਂਤੀ। ਤੁਸੀਂ ਮੇਰੇ ਤੋਂ ਸੱਤ ਸਾਲ ਵੱਡੇ ਹੋ। ਹਾਂਜੀ, ਪਲੀਜ਼।
ਨੀ ਅੰਮੀ ਮੇਰੀ, ਨੀ ਅੰਮੀ ਮੇਰੀ। ਇੱਕ ਵਾਰ। ਹਾਂਜੀ। ਕੱਲ ਫੇਰ ਜਦੋਂ ਯਾਦ ਤੇਰੀ ਆਈ ਸੋਹਣਿਆ, ਹੋ ਆਈ ਸੋਹਣਿਆ। ਕੱਲ ਫੇਰ ਜਦੋਂ ਯਾਦ ਤੇਰੀ ਆਈ ਸੋਹਣਿਆ, ਆਈ ਸੋਹਣਿਆ। ਉਹ ਸਾਰੀ ਰਾਤ ਰੋਂਦਿਆਂ ਲੰਘਾਈ ਸੋਹਣਿਆ। ਕੱਲ ਫੇਰ ਜਦੋਂ ਯਾਦ ਤੇਰੀ ਆਈ ਸੋਹਣਿਆ, ਆਈ ਸੋਹਣਿਆ।
ਚੱਕਣ ਲੱਗਾ ਹੋਰ।
ਬ੍ਰਦਰ, ਬ੍ਰਦਰ, ਇੱਕ ਤਰ੍ਹਾਂ ਜੀ ਜੀ ਕਰ ਜੋ, ਇੱਕ ਤਰ੍ਹਾਂ ਦਾ ਚਿੱਲ ਹੈ ਜਿਹੜਾ ਤੁਸੀਂ ਕਰਕੇ ਗਏ ਹੋ। ਕਰਦੇ ਰਹੋ ਬਾਪੂ।
ਹਾਂਜੀ, ਕਿਵੇਂ ਲੱਗੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।